ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਲੰਮਾ ਪਿੰਡ ਚੌਂਕ ਗੁਰੂ ਨਾਨਕ ਮਾਰਕੀਟ 'ਚ ਅੱਜ ਮਾਰਕੀਟ ਵੱਲੋਂ ਲੰਗਰ ਲਗਾਇਆ ਗਿਆ। ਇਹ ਲੰਗਰ ਸਾਰੀ ਮਾਰਕੀਟ ਦੇ ਸਹਿਯੋਗ ਨਾਲ ਲਗਾਇਆ ਗਿਆ। ਇਸ ਮੌਕੇ ਸੁਰਿੰਦਰ ਸਿੰਘ ਕੈਰੋਂ ਵੱਲੋਂ ਕਿਹਾ ਗਿਆ ਕਿ ਇਹ ਲੰਗਰ ਬਾਬਾ ਨਾਨਕ ਜੀ ਨੇ ਸ਼ੁਰੂ ਕੀਤਾ ਸੀ, ਜੋ ਅੱਜ ਤੱਕ ਖਤਮ ਨਹੀਂ ਹੋਇਆ ਔਰ ਚੜ੍ਹਦੀ ਦੁਨੀਆ ਤੱਕ ਇਹ ਹਮੇਸ਼ਾ ਹੀ ਚੱਲਦਾ ਰਹੇਗਾ।
ਇਸ ਮੌਕੇ ਤੇ ਜਸਵਿੰਦਰ ਸਿੰਘ ਬਿੱਟਾ, ਸੰਦੀਪ ਮਹਿੰਦਰੂ, ਬਲਜੀਤ ਸਿੰਘ, ਜੋਗਿੰਦਰਪਾਲ ਸ਼ਰਮਾ, ਮੋਹਨ ਲਾਲ ਅਰੋੜਾ, ਹਿਮਾਂਸ਼ੂ ਭੱਲਾ, ਸਾਹਿਲ ਸੇਠੀ, ਅਨੂਪ ਕੁਮਾਰ, ਬਲਵਿੰਦਰ ਸਿੰਘ, ਅਵਤਾਰ ਸਿੰਘ ਗੁਪਤਾ ਮਲਹੋਤਰਾ, ਰਾਜ ਰਾਣੀ, ਬਲਜੀਤ ਕੌਰ, ਜਸਪਾਲ ਸਫਰੀ, ਲਲਿਤ ਲਵਲੀ, ਬਲਵਿੰਦਰ ਸਿੰਘ, ਹਰਦੀਪ ਸਿੰਘ ਆਦਿ ਲੋਕ ਮੌਜੂਦ ਸਨ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਰਿੰਦਰ ਸਿੰਘ ਕੈਰੋਂ, ਗੁਰੂ ਨਾਨਕ ਮਾਰਕੀਟ ਵੱਲੋਂ ਅੱਜ ਸਾਰਿਆਂ ਸਾਡੇ ਮਾਰਕੀਟ ਦੇ ਜਿੰਨੇ ਦੁਕਾਨਦਾਰ ਸੀਗੇ, ਅੱਜ ਉਹਨਾਂ ਵੱਲੋਂ ਸਾਰਿਆਂ ਨੇ ਹਰ ਸਾਲ ਦੀ ਤਰ੍ਹਾਂ ਹੀ ਅਸੀਂ ਗੁਰੂ ਨਾਨਕ ਜੀ ਦੇ ਗੁਰਪੁਰਬ ਤੇ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦੇ ਹਾਂ ਕਿ ਉਹਨਾਂ ਦੇ ਜਨਮ ਦਿਨ ਤੇ ਅਸੀਂ ਹਰ ਸਾਲ ਹੀ ਜਿਹੜਾ ਵਧੀਆ ਤਰੀਕੇ ਨਾਲ ਆਪਾਂ ਲੰਗਰ ਜਿਹੜਾ ਲਗਾਇਆ ਜਾਂਦਾ ਹੈ। ਪੂਰੀ ਮਾਰਕੀਟ ਇਹ ਤੋਂ ਦਿਲੋਂ ਤਨ ਮਨ ਨਾਲ ਸੇਵਾ ਕਰਦੀ ਹੈ ਅਤੇ ਪੂਰੀ ਇਸ ਤਰ੍ਹਾਂ ਹੀ ਨਾਲ ਉਹਨਾਂ ਨੂੰ ਪੂਰੇ ਮਾਰਕੀਟ ਦੇ ਵਿੱਚੋਂ ਆਪਾਂ ਪੈਸੇ ਇਕੱਠੇ ਕਰਕੇ, ਉਗਰਾਹੀ ਕਰਕੇ ਲੋਕਾਂ ਦੇ ਪਰਿਵਾਰ ਜਿਹੜੇ ਇੱਥੇ ਸਾਡੇ ਭੋਜਨ ਛਕ ਕੇ ਗਏ ਹਨ। ਗੁਰੂ ਨਾਨਕ ਦੇਵ ਜੀ ਨੇ 20 ਰੁਪਏ ਦਾ ਲੰਗਰ ਲਾਇਆ ਸੀਗਾ, ਇਸ ਕਰਕੇ ਅੱਜ ਤੱਕ ਲੰਗਰ ਦੇ ਵਿੱਚ ਕੋਈ ਕਮੀ ਨਹੀਂ ਆਈ। ਮੈਂ ਕਿਹਾ ਜੀ, ਜਦੋਂ ਵੀ ਹੋਇਆ ਲੰਗਰ ਦਾ ਵਾਧਾ ਹੀ ਹੋਇਆ, ਜਦੋਂ ਜਿੰਨੀ ਮਰਜ਼ੀ ਸੰਗਤ ਹੋਵੇ, ਜਿੰਨੀ ਮਰਜ਼ੀ ਇੱਥੇ ਰੋਡ ਤੇ ਹੋਵੇ, ਪਰ ਅੱਜ ਜਿਹੜਾ ਆਨੰਦ ਆਉਂਦਾ ਹੈ ਲੰਗਰ ਲਗਾ ਕੇ, ਉਹ ਸੱਚੇ ਪਾਤਸ਼ਾਹ ਨੇ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਹੈ। ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਹੁੰਦਾ ਕਿ ਮੈਂ ਕੌਣ ਹੈ ਲੰਗਰ ਲਾਉਣ ਵਾਲਾ, ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਹੀ ਇਹ ਸਾਰਾ ਕੰਮ ਚੱਲਦਾ ਹੈ। ਨਾ ਮੈਂ ਕੁਝ ਲੈ ਕੇ ਆਇਆ, ਨਾ ਮੈਂ ਕੁਝ ਲੈ ਕੇ ਜਾਣਾ। ਸਿੱਧੀ ਜਿਹੜੀ ਗੱਲ ਹੈ ਕਿ ਜਿਹੜਾ ਲੰਗਰ ਹੈ, ਇਹ ਹਰ ਤਰ੍ਹਾਂ ਇੱਦਾਂ ਹੀ ਜਿੰਨਾ ਚਿਰ ਜੀਵਨ ਰਿਹਾ, ਉਦੋਂ ਤੱਕ ਆਪਾਂ ਪੂਰੇ ਤਨ ਮਨ ਨਾਲ ਸੇਵਾ ਕਰਦੇ ਰਵਾਂਗੇ। ਮੈਂ ਤੁਹਾਡਾ ਵੀ ਪ੍ਰੈਸ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਦੋਂ ਮਾੜੀ ਜਿਹੇ ਸੱਦੇ ਤੇ ਸਾਡੇ ਤੁਸੀਂ ਇੱਥੇ ਆਉਂਦੇ ਹੋ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਤੇ ਵੀ ਗੁਰੂ ਨਾਨਕ ਦੇਵ ਜੀ ਚਰਨ ਹੱਥ ਰੱਖਣ। ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਸਾਰਿਆਂ ਨੂੰ ਫੇਰ ਗੁਰੂ ਨਾਨਕ ਦੇਵ ਦੀ ਬਹੁਤ ਬਹੁਤ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ।